ਕੈਂਪਸ ਮੈਨੇਜਰ ਪੜ੍ਹਾਈ ਤੋਂ ਬਿਨਾਂ ਬਾਕੀ ਸਾਰਾ ਕੰਮ ਕੈਂਪਸ ਮੈਨੇਜਰ ਦੇਖਣਗੇ। ਹੈਡਮਾਸਟਰ ਸਾਹਿਬ ਦਾ ਧਿਆਨ, ਸਾਰਾ ਧਿਆਨ ਆਪਣੇ ਟੀਚਰਾਂ ਨਾਲ ਮਿਲ ਕੇ ਪੜ੍ਹਾਈ ਕਰਾਉਣ ਤੇ ਹੋਊਗਾ।
ਮੈਂ ਸੁਰਜੀਤ ਸਿੰਘ, ਰਿਟਾਇਰਡ ਇੰਡੀਅਨ ਆਰਮੀ, ਬਤੌਰ ਕੈਂਪਸ ਮੈਨੇਜਰ SGRM ਜੀਰਾ ਵਿਖੇ ਡਿਊਟੀ ਕਰ ਰਿਹਾ ਹਾਂ। ਪੰਜਾਬ ਸਰਕਾਰ ਵੱਲੋਂ ਇਹ ਡਿਊਟੀ ਪ੍ਰਿੰਸੀਪਲ ਦੇ ਵਰਕਲੋਡ ਨੂੰ ਘੱਟ ਕਰਨ ਵਾਸਤੇ ਨਿਯੁਕਤ ਕੀਤੀ ਗਈ।
ਬੱਸਾਂ ਦਾ ਸਾਰਾ ਮੈਨੇਜਮੈਂਟ ਕੈਂਪਸ ਮੈਨੇਜਰ ਦੁਆਰਾ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਸਕੂਲ ਦੇ ਬਹੁਤ ਸਾਰੇ ਕੰਮ ਸਨ, ਜਿਨ੍ਹਾਂ ਦੇ ਵਿੱਚ ਇਲੈਕਟ੍ਰਿਸਿਟੀ ਹੈ, ਸੈਂਟਰੀ ਦਾ ਕੰਮ ਹੈ, ਸਕੂਲ ਤੋਂ ਬਾਹਰ ਦੇ ਵੀ ਬਹੁਤ ਸਾਰੇ ਕੰਮ ਹੁੰਦੇ ਆ। ਸਕੂਲ ਮੁਖੀ ਨੂੰ ਬਹੁਤ ਸਮਾਂ ਦੇਣਾ ਪੈਂਦਾ ਸੀ। ਅੱਜ ਉਹ ਸਾਰੀਆਂ ਚੀਜ਼ਾਂ ਤੋਂ ਨਿਜਾਤ ਮਿਲੀ ਹੈ।
ਲੜਕੀਆਂ ਦਾ ਸਕੂਲ ਹੋਣ ਕਰਕੇ ਗੇਟ ਤੋਂ ਜਿਹੜੀ ਐਂਟਰੀ ਹੈ, ਉਹ ਬਿਨਾਂ ਪ੍ਰੂਫ ਦੇ ਨਹੀਂ ਕੀਤੀ ਜਾਂਦੀ।
ਦੇਖ ਕੇ ਮਾਯੂਸ ਹੈ ਤੇ ਮੈਂ ਫਿਰ ਬੇਟੇ ਨੂੰ ਕਿਹਾ ਵੀ ਚਲੋ ਇੱਕ ਟਿਕਟ ਆਪਾਂ ਪਾਉਂਦੇ ਹਾਂ। ਕਹਿੰਦੇ ਨਹੀਂ, ਆਪਾਂ ਮੈਨੂੰ ਪਿੱਛੋਂ ਇਸ਼ਾਰਾ ਕਰ ਰਹੇ ਸੀਗੇ, ਪਰ ਫਿਰ ਮੈਂ ਚਲੋ ਉਹਨਾਂ ਨੂੰ ਕਿਹਾ ਤੁਸੀਂ ਆਪਦੀ ਮਰਜ਼ੀ ਨਾਲ ਇੱਕ ਟਿਕਟ ਦੇ ਦਿਓ ਯਾਰ, ਜਿਹੜੀ ਵੀ ਬਿੱਟੂ ਚਾਨਾ ਸੀ ਜਿਹੜੇ ਉਹ ਸਾਡੇ ਉੱਥੇ ਵੇਚਣ ਆਏ ਸੀਗੇ, ਉਹਨਾਂ ਨੇ ਟਿਕਟ ਆਪਣੇ ਆਪ ਹੀ ਰੱਖੀ ਹੈ ਜੀ, ਮੈਂ ਕੋਈ ਉਹਨਾਂ ਤੋਂ ਕੁਛ ਨਹੀਂ। ਬਸ ਫਿਰ ਮੈਂ ਬੇਟੇ ਨੂੰ ਕਹਿੰਦਾ ਨੂੰ 500 ਰੁਪਇਆ ਦੇ ਦਿਓ। ਇਹਨਾਂ ਨੇ ਕਿਹਾ ਵੀ ਮੈਂ ਗੂਗਲ ਪੇ ਕਰ ਦਿੰਦਾ।
ਅੱਛਾ,
ਉਹਨਾਂ ਨੇ ਟਿਕਟ ਦੇਤੀ, ਮੈਂ ਬੇਟੇ ਨੂੰ ਚੱਕ ਕੇ ਦੇਤੀ ਜੀ। ਅਸੀਂ ਵੇਖਿਆ ਨਹੀਂ ਕੋਈ ਨੰਬਰ ਨੰਬਰ, ਸਾਨੂੰ ਕੋਈ ਮਤਲਬ ਨਹੀਂ।
ਲੱਗਦਾ ਜਦੋਂ ਪ੍ਰਮਾਤਮਾ ਦਿੰਦਾ ਛੱਪੜ ਪਾੜ ਕੇ ਦਿੰਦਾ।
ਬਿਲਕੁਲ ਛੱਪੜ ਪਾੜ ਕੇ ਦਿੱਤਾ ਜੀ, ਇਹ ਤਾਂ ਪਰਮਾਤਮਾ ਖੁਦ ਹੀ ਆਏ ਸੀ ਸਾਨੂੰ ਆਪ ਦੇਣ ਪੈਸੇ।
ਅੱਛਾ, ਤੇ ਬੇਟੇ ਨੇ ਮਨਾ ਕਰਤਾ ਸੀ ਟਿਕਟ ਲਈ?
ਨਹੀਂ, ਹਾਂਜੀ ਹਾਂ, ਮੈंने ਕਿਹਾ ਫਿਰ ਵੀ ਜੀ ਉਹ ਜਦੋਂ ਚਲੇ ਗਏ ਬਾਹਰ, ਇਹ ਮੈਨੂੰ ਕਹਿੰਦਾ ਪਾਪਾ, ਹਾਸੇ ਮਜ਼ਾਕ ਨਾਲ ਕਹਿੰਦਾ।
ਅੱਛਾ, ਐਡੀ ਵੱਡੀ ਰਕਮ ਕਿੱਥੇ ਯੂਜ਼ ਕਰੋਗੇ ਜੀ?
ਬਸ ਆਹੀ ਜੀ ਆਪਦੇ ਵਪਾਰ ਚ ਲਾਵਾਂਗੇ, ਕੋਈ ਧਰਮ ਸਥਾਨ ਤੇ ਜਿੱਥੇ ਵੀ ਜਿਹੜਾ ਸਾਡਾ ਕੋਈ ਦੁੱਖ ਸੁੱਖ ਦੇ ਵਿੱਚ ਸਾਥੀ ਸਾਡੇ ਨਾਲ ਹੈ ਜੀ, ਉਹਨਾਂ ਦੇ ਨਾਲ ਉਵੇਂ ਰਵਾਂਗੇ ਜਿਵੇਂ ਪਹਿਲਾਂ ਰਹਿੰਦੇ ਸਾਡੇ।
ਕਈ ਵਾਰੀ ਬੰਦੇ ਕੋਲ ਹੰਕਾਰ ਰਹਿੰਦਾ ਮੈਂ ਕਰੋੜਪਤੀ ਹੋ ਗਿਆ।
ਹੰਕਾਰ ਤਾਂ ਜੀ ਆਪਾਂ ਨੂੰ ਪਰਮਾਤਮਾ ਪਹਿਲਾਂ ਵੀ ਨਹੀਂ ਸੀ ਤੇ ਹੁਣ ਵੀ ਆਪਾਂ ਰੱਖਦੇ ਨਹੀਂ, ਨਾ ਹੀ ਲਿਆਵੇ ਪਰਮਾਤਮਾ, ਆਪਾਂ ਤਾਂ ਉਹਦੇ ਤੋਂ ਹੀ ਮੰਗਦੇ ਹਾਂ ਸਰ।
ਕਿੰਨਾ ਕੋਲੋਂ ਟਿਕਟ ਪਾਈ ਸੀ ਇਹ?
ਇਸ ਬਿੱਟੂ ਚਾਨਾ ਜੀ, ਪ੍ਰੇਮ ਲੋਟਰੀ ਏਜੰਸੀ।
ਬਿੱਟੂ ਚਾਨਾ ਜੀ ਨੂੰ। ਮੈਂ ਪ੍ਰੇਮ ਲੋਟਰੀ ਏਜੰਸੀ ਤੋਂ ਤੇ ਅਸੀਂ
ਮੇਰਾ ਨਾਮ ਨਰਿੰਦਰ ਕੁਮਾਰ।
ਸਰ, ਕੀ ਨਾਮ ਹੈ ਤੁਹਾਡਾ ਜੀ?
ਨਰਿੰਦਰ ਕੁਮਾਰ, ਡਿਪਟੀ ਬਾਂਸਲ ਜੀ।
ਅੱਛਾ, ਜਿਹੜੀ ਟਿਕਟ ਤੁਸੀਂ ਕਦੋਂ ਪਾਈ ਸੀ ਤੇ ਪਹਿਲਾਂ ਵੀ ਕਦੀ ਪਾਈ ਹੈ ਨਹੀਂ?
ਪਹਿਲਾਂ ਵੀ ਪਾਉਂਦੇ ਰਹੇ ਆ ਜੀ ਕਿਤੇ ਕਿਤੇ, ਜਦੋਂ ਵੀ ਪ੍ਰਮਾਤਮਾ ਨੇ ਮੌਕਾ ਦਿੱਤਾ ਪਾ ਦਿੰਦੇ ਸੀ ਜੀ।
ਕਿਵੇਂ ਇਹ ਟਿਕਟ ਤੁਸੀਂ ਕਿੱਦਾਂ ਪਾਈ ਰਹੇ? ਕਿਸੇ ਕੋਲੋਂ ਰਾਜਨ ਦੇ ਲਈਏ ਕਿ ਕਿਤੇ ਸ਼ੋਪ ਤੇ ਆ ਕੇ ਪਾਈ ਸੀ?
ਨਹੀਂ ਨਹੀਂ, ਉਹ ਮੇਰੀ ਸ਼ੌਪ ਤੇ ਹੀ ਆਇਆ ਜੀ, ਬਸ 6:30 ਵਜੇ ਉਹ ਆਇਆ।
ਹਾਂ।
ਉਹ ਆ ਕੇ ਅਸੀਂ ਤਾਂ ਉਹਨੂੰ ਡਰਾ ਪੁੱਛਿਆ ਸੀ ਇਹਦਾ ਵੀ ਡਰਾ ਵੇਖਣਾ ਹੈ। ਪਰ ਉਹ ਕਹਿੰਦਾ ਇਹ ਤਾਂ ਸ਼ਾਮ ਨੂੰ ਨਿਕਲਣਾ ਡਰਾ ਜੀ।
ਅੱਛਾ।
ਤੇ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਫਿਰ ਉਹ ਸਾਨੂੰ ਕਹਿਣ ਲੱਗ ਗਿਆ ਜੀ ਟਿਕਟ ਹੋਰ ਲੈ ਲਓ। ਮੈਂ ਕਿਹਾ ਨਹੀਂ, ਅਸੀਂ ਤਾਂ ਲੈਣੀ ਨਹੀਂ, ਮੈਂ ਤਾਂ। ਪਰ ਉਹਨੇ ਥੋੜ੍ਹਾ ਮਾਯੂਸ ਜਿਹਾ ਵਿਖਿਆ। ਫਿਰ ਮੈਂ ਬੇਟੇ ਨੂੰ ਕਿਹਾ ਵੀ ਚਲੋ ਇੱਕ ਟਿਕਟ ਪਾ ਦਿਓ।
ਲੱਗਦਾ ਵੀ ਤੁਹਾਡੀ ਕਿਸਮਤ ਉਹਨੂੰ ਧੱਕੇ ਨਾਲ ਦੇ ਕੇ ਗਿਆ ਤੁਹਾਨੂੰ।
ਮੈਂ
ਇੱਕ ਮਿੰਟ,
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਕਰਨ ਬੰਸਲ ਜੀ।
ਕਰਨ ਬੰਸਲ, ਤੁਸੀਂ ਆਪਣੀ ਕਿਸਮਤ ਨੂੰ ਆਪ ਮਨਾ ਕਰ ਰਹੇ ਸੀ, ਕੀ ਕਾਰਨ ਕੀ ਸੀ ਜਦੋਂ ਟਿਕਟ ਦੇਣ ਆਏ ਸੀ?
ਬਸ ਵੈਸੇ ਹੀ ਕੁਦਰਤੀ ਜੀ, ਮੈਂ ਮਨਾ ਕਰ ਰਿਹਾ ਸੀ, ਅੱਗੇ ਤਾਂ ਨਹੀਂ ਕਦੇ ਮਨਾ ਕੀਤਾ। ਉਸ ਉਦੋਂ ਵੈਸੇ ਹੀ ਬੈਠੇ ਬੈਠੇ ਮੈਂ ਪਾਪਾ ਨੂੰ ਕਿਹਾ ਵੀ ਰਹਿਣ ਦਿਓ, ਵੀ ਕੀ ਕਰਨੀ ਹੈ ਟਿਕਟ ਪਾ ਕੇ। ਪਰ ਪਤਾ ਨਹੀਂ ਸੀਗਾ ਵੀ ਆਹ ਸਭ ਵੀ ਕਿਸਮਤ ਖੁੱਲ ਜਾਏਗੀ।
ਲੱਗਦਾ ਜੇ ਉਸ ਟਾਈਮ ਜੇ ਤੁਸੀਂ ਮਨਾ ਕਰ ਦਿੰਦੇ ਹੋ ਟਿਕਟ, ਕਿੰਨਾ ਮਹਿਸੂਸ ਹੋਣਾ ਸੀ?
ਉਹ ਤਾਂ ਹੈ ਜੀ, ਬਹੁਤ ਜ਼ਿਆਦਾ ਮਹਿਸੂਸ ਹੋਣਾ ਸੀਗਾ ਜੀ। ਜੇ ਪਤਾ ਲੱਗਦਾ ਤਾਂ ਵੀ ਉਹੀ ਨੰਬਰ ਨਿਕਲਿਆ ਜਾਂ ਕੁਛ ਹੈ ਜੀ।
ਪਾਪਾ ਨੂੰ ਡਾਂਟਦੇ ਪਾਣੀ, ਪਾਪਾ ਯਾਰ ਮੈਂ ਮਨਾ ਕਰਦਾ, ਤੁਸੀਂ ਤਾਂ ਪਾ ਲੈਂਦੇ।
ਸਹੀ ਹੈ ਜੀ, ਬਿਲਕੁਲ ਬਿਲਕੁਲ ਜੀ, ਹਾਂਜੀ।
ਖੁਸ਼ੀਆਂ ਚਿਹਰੇ ਤੇ?
ਬਹੁਤ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਸਾਹਿਲ ਗਰਗ ਮੇਰਾ ਨਾਮ ਹੈ ਜੀ।
ਕਿਹੜੀ ਜਗ੍ਹਾ ਤੋਂ?
ਮਲੋਟ ਤੋਂ।
ਅੱਛਾ ਜੀ।
ਪ੍ਰੇਮ ਲੋਟਰੀ ਏਜੰਸੀ ਮੇਰੀ ਏਜੰਸੀ ਦਾ ਨਾਮ ਹੈ। ਬਨੋਟ ਇੰਟਰਪ੍ਰਾਈਜ਼ਸ ਅਸੀਂ ਸਟਾਕਿਸਟ ਹੈ ਸਾਡੇ ਤੇ ਮੈਂ ਹੈਗਾ ਸਬ ਸਟਾਕਿਸਟ ਦਾ ਕੰਮ ਕਰਦਾ। ਮੇਰੇ ਤੋਂ ਬਿੱਟੂ ਚਾਨਾ ਜੀ ਮੇਰੇ ਤੋਂ ਹੋਲਸੇਲ ਵਿੱਚ ਖਰੀਦ ਕੇ ਲੈ ਗਏ ਸੀ ਇਹ ਟਿਕਟ। ਉਹਨਾਂ ਨੇ ਡਿਪਟੀ ਵੀਰ ਜੀ ਨੂੰ ਟਿਕਟ ਵੇਚੀ ਹੈ ਉਹਨਾਂ ਨੇ। ਤੇ ਜਦੋਂ ਲਾਈਵ ਡਰਾਅ ਚੱਲ ਰਿਹਾ ਸੀਗਾ ਉਸ ਟਾਈਮ 8:20 ਤੇ ਮੈਨੂੰ ਬਨੋਟ ਸਾਹਿਬ ਦਾ ਕੋਲ ਆਈ ਸੀ ਵੀ ਤੁਹਾਡੇ ਤੋਂ ਫਸਟ ਪ੍ਰਾਈਜ਼ ਹਿੱਟ ਹੋ ਗਿਆ। ਤੇ ਮੈਂ ਬਿੱਟੂ ਫਿਰ ਉਹ ਬਿੱਲ ਬੁੱਕ ਦੇਖ ਕੇ ਉਹਦੇ ਚੋਂ ਮੈਂ ਚੈੱਕ ਕਰਕੇ ਵੀ ਕਿਹਨੂੰ ਵੇਚੀ ਹੈ ਮੈਂ ਟਿਕਟ ਇਹ, ਮੈਂ ਬਿੱਟੂ ਵੀਰ ਜੀ ਨੂੰ ਫੋਨ ਕੀਤਾ ਸੀਗਾ। ਮੈਂ ਕਿਹਾ ਵੀ ਤੁਸੀਂ ਚੈੱਕ ਕਰੋ ਵੀ ਤੁਹਾਡੇ ਕੋਲੋਂ ਇੱਕ ਪ੍ਰਾਈਜ਼ ਪਿਆ ਵੱਡਾ। ਤੇ ਰਿਜ਼ਲਟ ਹਜੇ ਤੱਕ ਆਇਆ ਨਹੀਂ ਸੀ, ਪਰ ਉਹਨਾਂ ਨੇ ਲਾਈਵ ਡਰਾਅ ਦੇ ਵਿੱਚੋਂ ਚੈੱਕ ਕਰਕੇ, ਨੰਬਰ ਚੈੱਕ ਕਰਕੇ ਫਿਰ ਵੀਰ ਜੀ ਨਾਲ ਕੰਟੈਕਟ ਕੀਤਾ ਵੀ ਤੁਹਾਡੇ ਕੋਲੋਂ ਫਸਟ ਪ੍ਰਾਈਜ਼ ਦਾ ਇਨਾਮ ਲੱਗਿਆ। ਤੇ ਉਦੋਂ ਖੁਸ਼ੀ ਦਾ ਪੂਰਾ ਮਾਹੌਲ ਸੀਗਾ ਤੇ ਸਾਨੂੰ ਹਜੇ ਵੀ ਸਾਡੇ ਪੈਰ ਨਹੀਂ ਥੱਲੇ ਲੱਗ ਰਹੇ, ਇੰਨੀ ਖੁਸ਼ੀ ਹੈ ਸਾਨੂੰ ਇਸ ਚੀਜ਼ ਦੀ।
ਠੀਕ ਹੈ।
ਤੇ ਪਹਿਲਾਂ ਸਾਡੇ ਤੋਂ 13 14 ਪ੍ਰਾਈਜ਼ ਫਸਟ ਪ੍ਰਾਈਜ਼ ਪੈ ਚੁੱਕੇ ਆ ਵੀ ਕਰੋੜਾਂ ਦੇ, ਪਰ ਮੇਰੇ ਤੋਂ ਜਿਹੜਾ ਇਹ 2 ਸਾਲਾਂ ਤੋਂ ਬਾਅਦ ਪਹਿਲਾ 2.5 ਕਰੋੜ ਦਾ ਪ੍ਰਾਈਜ਼ ਪਿਆ ਇਹ।
ਠੀਕ ਹੈ, ਅੱਛੀ ਕਮਿਸ਼ਨ ਬਣੇਗੀ।
ਹਾਂ, ਮਾਲਕ ਦੀ ਦਇਆ ਨਾਲ ਸਭ ਕੁਝ ਵਧੀਆ ਜੀ, ਅੱਛਾ ਕਮਿਸ਼ਨ ਬਣੇਗਾ।
ਬਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਦਿਨੇਸ਼ ਗਰਗ ਟੋਨੀ, ਮਲੋਟ ਤੋਂ ਹਾਂ ਮੈਂ।
ਹਾਂਜੀ ਸਰ।
ਇਹ ਮੇਰਾ ਬਚਪਨ ਦਾ ਮਿੱਤਰ ਹੈ, ਮੇਰਾ ਭਰਾ ਹੈ। ਤੇ ਇਹ ਕਰੋੜਪਤੀ ਤਾਂ ਅੱਜ ਦਾ ਬਣਿਆ ਲਾਟਰੀ ਨਿਕਲ ਕੇ, ਪਰ ਜਿਹੜਾ ਦਿਲ ਦਾ ਕਰੋੜਪਤੀ ਹੈ, ਕਦੇ ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਦੇ ਕਿਸੇ ਨੂੰ ਨਾ ਨਹੀਂ ਕਰਨੀ। ਤੇ ਹੁਣ ਆ ਗਈ ਗੱਲ ਇਹਦੀ ਲਾਟਰੀ ਨਿਕਲਣ ਦੀ। ਲਾਟਰੀ ਦੀ ਇਸ ਨੂੰ ਇਸ ਵੇਲੇ ਇੰਨੀ ਜ਼ਰੂਰਤ ਸੀ। ਉਹ ਬੱਚਾ ਕਹਿੰਦਾ, ਪਾਪਾ ਮੈਨੂੰ ਨਾ ਕਹਿੰਦਾ 10 20 ਲੱਖ ਰੁਪਏ ਦਾ ਇੰਤਜ਼ਾਮ ਹੋ ਜਾਂਦਾ, ਮੈਂ ਕਾਰੋਬਾਰ ਆਪਦਾ ਵਧੀਆ ਕਰ ਲਾਂ। ਤੇ ਹੁਣ ਜਦੋਂ ਇਹਦੀ ਲਾਟਰੀ ਨਿਕਲੀ, ਇਹਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ। ਫਿਰ ਇਹਨਾਂ ਨੂੰ ਲੋਕਾਂ ਨੇ ਸਲਾਹ ਦਿੱਤੀ ਵੀ ਆਪਾਂ ਇੱਧਰ ਕਰ ਲਈਏ, ਉੱਧਰ ਕਰ ਲਈਏ, ਚੰਤੀ ਦੇ ਦਈਏ, ਫੰਤੀ ਦੇ ਦਈਏ। ਉਹ ਬੇਟਾ ਕਹਿੰਦਾ ਜੀ ਗੱਲ ਇਹ ਹੈ, ਮੈਂ ਤਾਂ 10 ਲੱਖ ਰੁਪਏ ਭਾਲਦਾ ਸੀ ਤੇ ਰੱਬ ਨੇ ਮੈਨੂੰ 2.5 ਕਰੋੜ ਦੀ ਲਾਟਰੀ ਕੱਢਤੀ। ਇਸ ਕਰਕੇ ਮੈਂ ਕਿਸੇ ਪਾਸੇ ਨਹੀਂ ਜਾਣਾ, ਮੈਂ ਉਸ ਏਜੰਸੀ ਕੋਲ ਜਾਣਾ, ਲਾਟਰੀ ਜਮ੍ਹਾਂ ਕਰਾਉਣੀ ਹੈ ਤੇ ਸਾਰੇ ਪੈਸੇ ਇੱਕ ਨੰਬਰ 'ਚ ਉਹਦੇ ਖਾਤੇ 'ਚ ਪਾਉਣੇ।
ਸਹੀ।
ਕੀ ਆ, ਕਿਹੜੀ ਫਰਮ ਤੁਹਾਡੀ?
ਦੇਖੋ ਜੀ, ਮੈਂ ਭਨੋਟ ਇੰਟਰਪ੍ਰਾਈਜ਼ਸ ਲੁਧਿਆਣਾ ਤੋਂ। ਆਲ ਓਵਰ ਪੰਜਾਬ 'ਚ ਸਾਡੇ ਬਹੁਤ ਸਾਰੇ ਰਿਟੇਲਰਸ ਨੇ ਜਿਹੜੇ ਕੰਮ ਕਰਦੇ ਨੇ, ਜਿਨ੍ਹਾਂ ਵਿੱਚੋਂ ਇੱਕ ਰਿਟੇਲਰ ਸਾਡੇ ਮਲੋਟ ਦੇ ਵਿੱਚ ਸੀਗੇ। ਐਸਐਸ ਲੋਟਰੀ ਏਜੰਸੀ ਆ ਇਹਨਾਂ ਦੀ, ਜਿਹੜੇ ਉਹਨਾਂ ਦੇ ਕੰਮ ਕਰਦੇ ਨੇ। ਇਹ ਇਹਨਾਂ ਦੀ ਤੀਸਰੀ ਪੀੜ੍ਹੀ ਹੈ ਸਰ। ਪ੍ਰੇਮ ਲੋਟਰੀ ਮਲੋਟ ਸੀਗੇ ਸਾਡੇ, ਬਹੁਤ ਪਿਛਲੇ 20, 25, 30 ਸਾਲਾਂ ਤੋਂ ਕੰਮ ਕਰ ਰਹੇ ਨੇ ਸਾਡੇ ਨਾਲ ਲੋਟਰੀ ਦਾ। ਉਹਨਾਂ ਦੀ ਇਹ ਤੀਜੀ ਪੀੜ੍ਹੀ ਆ ਜਿਹੜੀ ਉਹਨਾਂ ਨੂੰ ਅੱਗੇ ਵਧਾ ਰਹੀ ਆ। ਉਹਨਾਂ ਦੇ ਥਰੂ ਸਾਡਾ ਇਹ ਫਸਟ ਪ੍ਰਾਈਜ਼ ਸਾਡਾ ਜਿਹੜਾ ਹਿੱਟ ਹੋਇਆ, ਜਿਹੜੇ ਕਿ ਸਾਹਿਲ ਮਰੋਗ ਉਹਨਾਂ ਦੇ ਜਵਾਈ ਨੇ, ਉਹਨਾਂ ਦੀ ਤੀਸਰੀ ਪੀੜ੍ਹੀ ਦੇ ਵਿੱਚੋਂ, ਜਿਨ੍ਹਾਂ ਦੇ ਥਰੂ ਇਹ ਸਾਡਾ ਫਸਟ ਪ੍ਰਾਈਜ਼ ਹਿੱਟ ਹੋਇਆ, ਜਿਹਦੇ ਵਿੱਚ ਇਹ ਨਾਗਾਲੈਂਡ ਸਟੇਟ ਦੀ ਸੁਪਰ ਮੰਥਲੀ ਸੀ 500, ਜਿਹਦੇ ਵਿੱਚ ਫਸਟ ਪ੍ਰਾਈਜ਼ 2.5 ਕਰੋੜ ਰੁਪਏ ਦਾ ਮਲੋਟ ਤੋਂ ਸਾਡੇ ਡੀਪੀ ਹਾਂ।
ਨਰਿੰਦਰ ਕੁਮਾਰ, ਡਿਪਟੀ ਬਾਂਸਲ।
ਨਰਿੰਦਰ ਕੁਮਾਰ ਡਿਪਟੀ ਬੰਸਲ, ਜਿਹੜੇ ਕਿ ਕਾਰ ਸੇਲ ਪਰਚੇਜ਼ ਦਾ ਕੰਮ ਕਰਦੇ ਨੇ ਮਲੋਟ ਦੇ ਵਿੱਚ, ਉਹਨਾਂ ਦਾ ਇਹ ਪ੍ਰਾਈਜ਼ ਹਿੱਟ ਹੋਇਆ ਤੇ ਅੱਜ ਕਲੇਮਿੰਗ ਪ੍ਰੋਸੈਸ ਲਈ ਸਾਡੇ ਕੋਲ ਇੱਥੇ ਪਹੁੰਚੇ ਨੇ, ਕਿਉਂਕਿ ਸਭ ਤੋਂ ਵੱਡੀ ਜਿਹੜੀ ਨਾਗਾਲੈਂਡ ਸਟੇਟ ਦੀ ਕੁਆਲਿਟੀ ਆ ਕਿ ਉਹਨਾਂ ਦਾ ਜਿਹੜਾ ਨੋਡਲ ਆਫਿਸ ਆ, ਉਹ ਵੀ ਪੰਜਾਬ ਦੇ ਵਿੱਚ ਲੁਧਿਆਣਾ ਦੇ ਵਿੱਚ ਹੀ ਹੈ। ਇਮੀਡੀਏਟ ਇੱਥੇ ਸਾਡੇ ਕੋਲ ਜਿਵੇਂ ਹੀ ਸਾਡੇ ਕੋਲ ਕੋਈ ਕਲੇਮ ਹੁੰਦਾ ਤਾਂ ਅਸੀਂ ਨੋਡਲ ਆਫਿਸ ਦੇ ਵਿੱਚ ਉਹਨਾਂ ਨੂੰ ਕਲੇਮ ਪ੍ਰੋਸੈਸ ਲਈ ਦਿੰਦੇ ਆ, ਤਾਂ ਕਿ ਇਹਨਾਂ ਨੂੰ ਸਭ ਤੋਂ ਫਾਸਟ ਇਹਨਾਂ ਦਾ ਕਲੇਮ ਪ੍ਰੋਸੈਸ ਇਹਨਾਂ ਨੂੰ ਮਿਲ ਸਕੇ। ਤੇ ਇਹ ਅੱਜ ਸਾਡੇ ਕੋਲ ਪਹੁੰਚੇ ਨੇ, ਸਾਨੂੰ ਬਹੁਤ ਖੁਸ਼ੀ ਆ। ਸਾਡੇ ਵੱਲੋਂ ਔਰ ਭਨੋਟ ਐਂਟਰਪ੍ਰਾਈਜ਼ ਦੀ ਸਾਰੀ ਟੀਮ ਵੱਲੋਂ ਸਾਹਿਲ ਗਰਗ ਜੀ, ਜਿਨ੍ਹਾਂ ਦੇ ਥਰੂ ਸਾਡੀ ਟਿਕਟ ਵਿਕੀ ਆ, ਪਲੱਸ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹਨਾਂ ਨੂੰ ਇਹ ਜਿਹੜੀ ਰਕਮ ਆ, ਬਹੁਤ ਜਲਦ ਨਾਗਾਲੈਂਡ ਸਟੇਟ ਤੋਂ ਅਸੀਂ ਕਲੇਮ ਕਰਕੇ ਇਹਨਾਂ ਦੇ ਡਾਇਰੈਕਟ ਅਕਾਊਂਟ ਵਿੱਚ ਪਾਵਾਂਗੇ।
ਧੰਨਵਾਦ।